ਐਸਾ ਕਿ ਪੰਜਾਬ ਦੇ ਅੰਦਰ ਲੋਕ ਆਮ ਆਦਮੀ ਪਾਰਟੀ ਨਾਲ ਘ੍ਰਿਣਾ ਕਰਦੇ ਹੈ, congress ਨਾਲ ਘ੍ਰਿਣਾ ਕਰਦੇ ਹੈ। ਉਹਨਾਂ ਨੂੰ ਪਤਾ ਕਿ ਇਹਨਾਂ ਨੇ ਪਿਛਲੇ ਲਗਭਗ 7.5 ਸਾਲਾਂ ਦੇ ਅੰਦਰ ਪੰਜਾਬ ਨੂੰ ਖੂਹ 'ਚ ਸੁੱਟ ਦਿੱਤਾ। ਇੰਡਸਟਰੀਅਲ ਲਗਭਗ ਸ਼ੂਨਯ ਤੇ ਪਹੁੰਚ ਗਈ ਹੈ, ਕਾਮਰਸ ਬਿਲਕੁਲ ਖਤਮ ਹੈ, ਪੰਜਾਬ ਦਾ ਸਰਵਿਸ ਸੈਕਟਰ ਖਤਮ ਹੈ। ਔਰ ਅਗਰ ਮੈਨੂੰ ਲੱਗਦਾ ਕਿ ਵਰਲਡ 'ਚ ਝੂਠ ਬੋਲਣ ਦਾ ਕਿਸੇ ਨੂੰ ਅਵਾਰਡ ਮਿਲੇਗਾ ਤੇ ਸਭ ਨਾਲੋਂ ਵੱਡਾ ਅਵਾਰਡ ਝੂਠ ਬੋਲਣ ਦਾ kejriwal ਸਾਬ੍ਹ ਨੂੰ ਮਿਲੇਗਾ।
ਲਗਾਤਾਰ kejriwal ਕਹਿ ਰਹੇ ਨੇ ਬਹੁਤ ਵੱਡੀ ਪਾਰਟੀ ਬਣ ਚੁੱਕੀ ਹੈ, ਭਾਜਪਾ ਖਤਮ ਕਰਨ ਲਈ ਕੁਝ ਵੀ ਕਹੀ ਜਾ ਰਹੀ ਹੈ।
ਗ੍ਰਿਫਤਾਰ ਤੇ ਅੱਗੇ ਹੀ ਨੇ ਉਹ, ਜ਼ਮਾਨਤ ਤੇ ਬਾਹਰ ਆਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ unmute. ਇਸ ਵਕਤ ਸਾਡੇ ਨਾਲ ਬਹੁਤ ਹੀ ਸੀਨੀਅਰ ਆਗੂ ਬੈਠੇ ਨੇ ਭਾਜਪਾ ਦੇ ਤਰੁਣ ਚੁੱਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਜਿਸ ਤਰੀਕੇ ਨਾਲ lok sabha ਦੀ ਚੋਣਾਂ ਸਿਰ ਤੇ ਨੇ ਤੇ ਸਿਆਸਤ ਕਾਫੀ ਭਖਦੀ ਹੋਈ ਨਜ਼ਰ ਆ ਰਹੀ ਹੈ, ਚਾਹੇ ਪੰਜਾਬ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ, ਤੇ ਲਗਾਤਾਰ ਪਾਰਟੀਆਂ ਜਿਹੜੇ ਨੇ ਜ਼ੋਰ ਲਾ ਰਹੀ ਨੇ ਔਰ ਭਾਜਪਾ ਜਿਹੜੀ ਹੈ ਆਪਣਾ ਕੁਨਬਾ ਲਗਾਤਾਰ ਵਧਾ ਰਹੀ ਹੈ। ਇਸੇ ਵਿਸ਼ੇ ਤੇ ਅੱਜ ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, unmute ਦੇ ਸਾਰੇ ਹੀ ਦੇਖਣ ਵਾਲਿਆਂ ਨੂੰ ਮੇਰਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸਰ, ਜਿਸ ਤਰੀਕੇ ਨਾਲ ਜੁਆਇਨਿੰਗ ਲਗਾਤਾਰ ਹੁੰਦੀ ਜਾ ਰਹੀ ਹੈ, ਕੁਨਬਾ ਵੱਧਦਾ ਜਾ ਰਿਹਾ ਹੈ, ਲੇਕਿਨ ਪੰਜਾਬ ਦੀ ਜੇਕਰ ਅਸੀਂ ਗੱਲ ਕਰੀਏ, ਕੰਪੀਟੀਸ਼ਨ ਕਿਸ ਤਰੀਕੇ ਦਾ ਦੇਖਦੇ ਹੋ?
ਐਸਾ ਕਿ ਪੰਜਾਬ ਦੇ ਅੰਦਰ ਲੋਕ ਆਮ ਆਦਮੀ ਪਾਰਟੀ ਨਾਲ ਘ੍ਰਿਣਾ ਕਰਦੇ ਹੈ, congress ਨਾਲ ਘ੍ਰਿਣਾ ਕਰਦੇ ਹੈ। ਉਹਨਾਂ ਨੂੰ ਪਤਾ ਕਿ ਇਹਨਾਂ ਨੇ ਪਿਛਲੇ ਲਗਭਗ 7.5 ਸਾਲਾਂ ਦੇ ਅੰਦਰ ਪੰਜਾਬ ਨੂੰ ਖੂਹ 'ਚ ਸੁੱਟ ਦਿੱਤਾ। ਪੰਜਾਬ ਦੀ ਇਕਨੋਮਿਕ ਸਥਿਤੀ ਖਤਮ ਹੋ ਗਈ, ਪੰਜਾਬ ਦੀ ਫਾਰਮਿੰਗ ਖਤਮ ਹੈ, ਪੰਜਾਬ ਦੇ ਅੰਦਰ ਫਾਰਮਿੰਗ 'ਚ ਗਰੋਥ ਨਹੀਂ ਹੋ ਪਾ ਰਹੀ, ਇੰਡਸਟਰੀਅਲ ਲਗਭਗ ਸ਼ੂਨਯ ਤੇ ਪਹੁੰਚ ਗਈ ਹੈ, ਕਾਮਰਸ ਬਿਲਕੁਲ ਖਤਮ ਹੈ, ਪੰਜਾਬ ਦਾ ਸਰਵਿਸ ਸੈਕਟਰ ਖਤਮ ਹੈ। ਪਰ ਭਗਵੰਤ ਮਾਨ ਸਾਹਿਬ ਪੋਲੀਟੀਕਲ ਟੂਰਿਜ਼ਮ 'ਚ ਘੁੰਮ ਰਹੇ ਹੈ। ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਪੰਜਾਬ ਦਾ ਕੀ ਕਰਨਾ ਚਾਹੀਦਾ। ਔਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਗਿਰਾਵਟ ਹੋ ਰਹੀ ਹੈ ਲਗਾਤਾਰ, ਅਰਵਿੰਦ kejriwal ਚਾਹੇ ਉਹ ਜਾਲਸਾਜੀ ਧੋਖਾਧੜੀ ਦਾ ਸ਼ਰਾਬ ਘੁਟਾਲੇ ਦਾ ਜਿਹੜਾ ਕੇਸ ਹੈ ਔਰ 'ਚੋਂ ਲਿਪਤ ਹੈ, ਔਰ ਅਰਵਿੰਦ kejriwal ਅੱਜ ਇੱਕ ਭ੍ਰਸ਼ਟਾਚਾਰ ਦਾ ਮਾਫੀਆ ਸਰਗਨਾ ਦੇ ਰੂਪ 'ਚ ਦਿਸ ਰਿਹਾ। ਔਰ ਮੈਂ ਤਾਂ ਸਮਝਣਾ ਹੈਰਾਨ ਹਾਂ ਕਿ ਭ੍ਰਸ਼ਟਾਚਾਰ ਦੇ ਕੇਸ 'ਚੋਂ ਤੁਸੀਂ ਅਲਪ ਜ਼ਮਾਨਤ ਤੇ ਛੁੱਟ ਕੇ ਆਏ ਹੋ ਔਰ ਗੱਲਾਂ ਕਰਦੇ ਪਏ ਹਾਂ ਅਸੀਂ ਕਿਸੇ ਦੀ ਪਤਾ ਨਹੀਂ ਫਰੀਡਮ ਫਾਈਟਰ ਆ, ਇਨਕਲਾਬ ਜ਼ਿੰਦਾਬਾਦ ਵਰਗੇ ਪਵਿੱਤਰ ਨਾਰੇ ਦਾ ਦੁਰਉਪਯੋਗ ਕਰ ਰਹੇ ਹਾਂ, ਜਦ ਕਿ ਜੱਜ ਨੇ ਟਿੱਪਣੀ ਕੀਤੀ ਹੈ ਕਿ ਅਰਵਿੰਦ kejriwal ਐਜ਼ ਪ੍ਰੈਜ਼ੀਡੈਂਟ ਕਰਪਟ ਹੈ ਔਰ as a chief minister Arvind Kejriwal ਉਹ ਵੀ ਕਰਪਟ ਹੈ। ਇਹ ਬਹੁਤ ਵੱਡੀ ਟਿੱਪਣੀ ਹੈ ਔਰ ਉਹਦੇ ਬਾਵਜੂਦ ਕਿਸ ਤਰ੍ਹਾਂ ਬੇਸ਼ਰਮੀ ਨਾਲ ਝੂਠ ਬੋਲਦੇ ਨੇ, ਐਡਾ ਵੱਡਾ ਝੂਠ ਬੋਲਦੇ ਨੇ ਕਿ ਸਾਹਮਣੇ ਵਾਲਾ ਸਮਝ ਨਹੀਂ ਪਾਉਂਦਾ। ਔਰ ਅਗਰ ਮੈਨੂੰ ਲੱਗਦਾ ਕਿ ਵਰਲਡ 'ਚ ਝੂਠ ਬੋਲਣ ਦਾ ਕਿਸੇ ਨੂੰ ਅਵਾਰਡ ਮਿਲੇਗਾ ਤੇ ਸਭ ਨਾਲੋਂ ਵੱਡਾ ਅਵਾਰਡ ਝੂਠ ਬੋਲਣ ਦਾ kejriwal ਸਾਹਬ ਨੂੰ ਮਿਲੇਗਾ। ਤੁਸੀਂ ਦੇਖੋ, ਇਹ ਸਰਕਾਰ 'ਚ ਜਦੋਂ ਨਹੀਂ ਸੀ ਆਏ, ਉਦੋਂ ਕਹਿੰਦੇ ਸੀ VIP culture ਖਤਮ ਕਰਾਂਗੇ, ਉਦੋਂ ਕਹਿੰਦੇ ਸੀ ਕੋਠੀ ਨਹੀਂ ਚਾਹੀਦੀ, ਉਦੋਂ ਕਹਿੰਦੇ ਸੀ ਗੱਡੀਆਂ ਨਹੀਂ ਚਾਹੀਦੀਆਂ। ਹੁਣ ਅੱਜ VIP culture ਇੰਨਾ ਕੁ ਜ਼ਿਆਦਾ ਹੈਵੀ ਹੋ ਗਿਆ ਕਿ ਅਰਵਿੰਦ kejriwal ਸਾਹਿਬ ਨੂੰ ਲੱਗਦਾ ਹੈ ਕਿ ਜੇਲ੍ਹ ਦੇ ਅੰਦਰ ਵੀ ਉਹਨਾਂ ਨੂੰ VIP culture ਮਿਲਣਾ ਚਾਹੀਦਾ। ਔਰ ਕੋਠੀ ਛੱਡੋ, ਅੱਜ ਸ਼ੀਸ਼ ਮਹਿਲ ਆਪਣੇ ਆਪ 'ਚ ਦੱਸ ਰਿਹਾ ਹੈ ਕਿ ਕਿਸ ਤਰ੍ਹਾਂ ਅਰਵਿੰਦ kejriwal ਕੋਠੀਆਂ ਢਾਹ ਕੇ ਵੱਡਾ ਮਹਿਲ ਬਣਿਆ, ਕਿੰਨੇ ਲੱਖਾਂ ਰੁਪਇਆਂ ਦੇ ਪਰਦੇ ਕਦੇ ਵਿਦੇਸ਼ ਤੋਂ ਆਏ, ਕਦੀ ਕਿੱਥੋਂ ਆਏ, ਔਰ ਘੁਟਾਲਿਆਂ ਦੇ ਸਰਤਾਜ ਆਪਣੇ ਆਪ ਨੂੰ ਇਮਾਨਦਾਰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ।
ਆਮ ਆਦਮੀ ਪਾਰਟੀ ਦੇ ਪਿੱਛੇ ਕਿਉਂ ਪਏ ਹੋ? ਲਗਾਤਾਰ kejriwal ਕਹਿ ਰਹੇ ਨੇ ਬਹੁਤ ਵੱਡੀ ਪਾਰਟੀ ਬਣ ਚੁੱਕੀ ਹੈ, ਭਾਜਪਾ ਖਤਮ ਕਰਨ ਲਈ ਕੁਝ ਵੀ ਕਹੀ ਜਾ ਰਹੀ ਹੈ, ਗ੍ਰਿਫਤਾਰੀਆਂ ਦੇਈ ਜਾ ਰਹੀ ਹੈ। ਆਹ 2 ਦਿਨ ਪਹਿਲਾਂ ਵੀ ਪ੍ਰੋਟੈਸਟ ਕਰਕੇ ਹਟੇ ਆ, ਤੁਹਾਨੂੰ ਚੈਲੰਜ ਵੀ ਕੀਤਾ, ਗ੍ਰਿਫਤਾਰ ਕਰ ਲਓ ਆ ਕੇ ਸਾਰਿਆਂ ਨੂੰ ਇੱਕੋ ਵਾਰੀ।
ਨਹੀਂ, ਗ੍ਰਿਫਤਾਰ ਤੇ ਅੱਗੇ ਹੀ ਨੇ, ਉਹ ਜ਼ਮਾਨਤ ਤੇ ਬਾਹਰ ਆਏ ਨੇ।
ਬਾਕੀ ਜਿਹੜੇ ਬਾਹਰ ਨੇ ਉਹ ਵੀ ਸਾਰੇ ਨਾਲ ਲੈ ਕੇ ਆਏ।
ਜਿਹੜਾ ਜਿਹੜਾ ਅਪਰਾਧ ਕਰੇਗਾ ਉਹ ਕੋਈ ਵੀ ਹੋਵੇ। ਤੁਸੀਂ ਮੈਨੂੰ ਦੱਸੋ, ਐਡਾ ਵੱਡਾ ਤੁਹਾਡਾ ਕੰਪੇਨ ਰਿਹਾ ਹੈ, ਤੁਸੀਂ ਵੀ ਉਹਦੇ 'ਚ ਸ਼ਾਮਲ ਸੀ ਕਿ ਦੇਸ਼ ਦੇ ਅੰਦਰ ਭ੍ਰਸ਼ਟਾਚਾਰੀ ਖਤਮ ਕਰਨੇ ਚਾਹੀਦੇ। ਹੁਣ ਇੱਕ ਪਾਸੇ ਉਹ ਬੰਦਾ ਜਿਹਨੇ ਰਿਸ਼ਵਤ ਦਿੱਤੀ ਉਹ ਵੀ ਹੈਗਾ, ਜਿਹਨੂੰ ਰਿਸ਼ਵਤ ਪਹੁੰਚੀ ਉਹ ਵੀ ਹੈਗਾ, ਚੈਟਸ ਵੀ ਮੌਜੂਦ ਨੇ, ਕਿਸ ਤਰ੍ਹਾਂ ਪੈਸਾ ਆਇਆ, ਕਿਸ ਤਰ੍ਹਾਂ ਪੈਸਾ ਕਵਿਤਾ ਕੋਲ ਪਹੁੰਚਿਆ, ਕਿਸ ਤਰ੍ਹਾਂ ਪੈਸਾ ਗੋਵਾ ਕੋਲ ਪਹੁੰਚਿਆ, ਫੇਰ ਵੀ ਅਸੀਂ ਕਹੀ ਜਾ ਰਹੇ ਹਾਂ। ਮੈਨੂੰ ਹੁਣ ਦੱਸੋ, ਜਿਹੜਾ ਨਵਾਂ ਆਇਆ ਕਿ ਵਿਦੇਸ਼ਾਂ ਤੋਂ ਕਰੋੜਾਂ ਰੁਪਏ ਮੰਗਾਏ ਗਏ, ਔਰ ਜਿਹੜੇ ਵਿਦੇਸ਼ਾਂ ਤੋਂ ਕਰੋੜਾਂ ਰੁਪਏ ਮੰਗਾਏ ਗਏ ਨੇ ਉਹ ਕਿਸ ਤਰ੍ਹਾਂ ਘੁਮਾ ਕੇ, ਕਿਸ ਤਰ੍ਹਾਂ ਜਾਲਸਾਜ਼ੀ ਦੇ ਨਾਲ ਇੱਕੋ ਮੇਲ ਆਈਡੀ ਤੋਂ, ਔਰ ਉਹ ਪੈਸਾ ਕਿਹਦਾ ਹੈ? ਕਿਆ ਉਹ ਜਾਰਜ ਸੋਰਸ ਦੇ ਦੋਸਤਾਂ ਦਾ ਪੈਸਾ ਹੈ? ਕਿਆ ਉਹ ਖਾਲਿਸਤਾਨ ਟੈਰਰ ਫੰਡਿੰਗ ਕਰ ਰਿਹਾ ਕੋਈ? ਕਿਆ ਦੇਸ਼ ਦੇ ਅੰਦਰ ਦੇਸ਼ ਦੇ ਇੰਸਟੀਟਿਊਸ਼ਨਸ ਨੂੰ ਬਰਬਾਦ ਕਰਨ ਵਾਸਤੇ ਰੋਂਗ ਨੈਰੇਟਿਵ ਖੜਾ ਕੀਤਾ ਜਾ ਰਿਹਾ? ਬੜੇ ਕੁਐਸਚਨ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਔਰ congress ਕਨ੍ਹਈਆ ਕੁਮਾਰ ਵਰਗੇ ਟੁਕੜੇ ਟੁਕੜੇ ਗੈਂਗ ਦੀ ਗੱਲ ਕਰਨ ਵਾਲੇ ਔਰ ਇਹ ਸਰਗਨਾ ਕਨ੍ਹਈਆ ਕੁਮਾਰ ਨੂੰ ਟਿਕਟ ਦਿੰਦੀ, ਦੂਜੇ ਪਾਸੇ ਵਿਦੇਸ਼ ਤੋਂ ਪੈਸਾ ਆਉਂਦਾ, ਹਥਿਆਰ ਇਕੱਠੇ ਕੀਤੇ ਜਾ ਰਹੇ ਨੇ। ਕੀ ਹੋ ਰਿਹਾ ਹੈ?
ਆਮ ਆਦਮੀ ਪਾਰਟੀ ਦੇ ਕਾਰਪੋਰੇਟਰ ਦੇ ਘਰ ਚੋਂ ਇੰਨੇ ਹਥਿਆਰ ਮਿਲੇ ਗਏ ਸੀ ਪਿੱਛੇ, ਖੁੱਲੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਕਿਆ ਅਪਰਾਧੀਆਂ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ? ਕਿਆ ਭ੍ਰਸ਼ਟਾਚਾਰੀਆਂ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ? ਕਿਆ ਵਿਦੇਸ਼ ਤੋਂ ਪੈਸਾ ਲਿਆ ਕੇ ਦੇਸ਼ ਦੇ ਅੰਦਰ ਬਰਬਾਦੀ ਦੀ ਦਾਸਤਾਨ ਲਿਖਣ ਦੀ ਕੋਸ਼ਿਸ਼ ਕਰਨ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ? ਔਰ kejriwal ਸਾਹਿਬ, ਤੁਸੀਂ ਵੀ ਜ਼ਮਾਨਤ ਤੇ ਨਹੀਂ ਆਏ, ਅਲਪ ਜ਼ਮਾਨਤ ਤੇ ਆਏ ਹੋ। ਅੱਜ ਸਿਸੋਦੀਆ ਅੰਦਰ ਹੈ, ਜੈਨ ਅੰਦਰ ਹੈ, ਤੁਸੀਂ ਜ਼ਮਾਨਤ ਤੇ ਆਏ ਹੋ, ਲੇਕਿਨ ਕਿੰਨੀ ਸੱਤਾ ਪਿਆਰੀ ਹੈ ਕਿ ਅੱਜ ਵੀ kejriwal ਸਾਹਿਬ ਕਿਸੇ ਆਪਣੀ ਪਾਰਟੀ ਦੇ ਵੀ ਕਿਸੇ ਐਮਐਲਏ ਤੇ ਮੰਤਰੀ ਤੇ ਵਿਸ਼ਵਾਸ ਨਹੀਂ ਕਰ ਰਹੇ। ਆਪਣੀ ਹੀ ਪਾਰਟੀ ਦੇ ਕਿਸੇ ਐਮਐਲਏ ਨੂੰ ਬਣਾਉਣ ਦੀ ਬਜਾਏ ਆਪਣੀ ਪਤਨੀ ਨੂੰ ਅੱਗੇ ਕਰਦੇ ਨੇ। ਯਕੀਨ ਨਹੀਂ ਹੁੰਦਾ ਕਿ ਜਿਹੜੀ ਪਾਰਟੀ congress ਨੂੰ, ਸ਼ਰਦ ਪਵਾਰ ਨੂੰ, ਡੀਐਮਕੇ ਨੂੰ, ਟੀਐਮਸੀ ਨੂੰ, ਇਹ ਜਿਹੜੇ ਇਹਨਾਂ ਲੋਕਾਂ ਨੂੰ ਦੇ ਵਿਰੋਧ ਦੇ ਵਿੱਚ ਬਣੀ ਸੀ, ਅੱਜ ਉਹੀ ਟੀਐਮਸੀ, ਡੀਐਮਕੇ ਔਰ congress ਦੀ ਗੋਦ 'ਚ ਬਾਗ ਜਾ ਕੇ ਪੈ ਗਈ। ਔਰ ਇਹ ਨੈਕਸਿਸ, ਨੂਰਾ ਕੁਸ਼ਤੀ ਦਾ ਨੈਕਸਿਸ ਸਮਝ ਆਉਂਦਾ ਕਿ ਦਿੱਲੀ 'ਚ ਝਾੜੂ ਔਰ ਹਾਥ ਸਾਥ ਸਾਥ ਔਰ ਪੰਜਾਬ ਦੇ ਵਿੱਚ ਭਾਈਚਾਰਾ ਖਤਮ ਹੋ ਜਾਂਦਾ ਹੈ, ਆਮ ਆਦਮੀ ਪਾਰਟੀ ਭਾਈ ਬਣ ਜਾਂਦੀ ਹੈ ਔਰ congress ਚਾਰਾ ਬਣ ਜਾਂਦੀ। ਇਹ ਕੈਸਾ ਭਾਈਚਾਰਾ ਹੈ? ਦੁਰਭਾਗਯਪੂਰਨ ਹੈ।
ਚੋਣਾਂ ਦਾ ਜਿਹੜਾ ਹੈ ਲਗਾਤਾਰ ਸਰਗਰਮ ਹੋ ਤੁਸੀਂ ਵੀ, ਇੰਡੀਆ ਗੱਠਜੋੜ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਟੱਕਰ ਦਊਗਾ ਮੋਦੀ ਸਰਕਾਰ?
ਐਸਾ ਕਿ 18 ਤੋਂ ਜ਼ਿਆਦਾ ਪ੍ਰਧਾਨ ਮੰਤਰੀ ਪਦ ਦੇ ਉਮੀਦਵਾਰ ਨੇ ਇੰਡੀ ਗਠਬੰਧਨ 'ਚ, ਔਰ ਹਰ ਆਦਮੀ ਚਾਹੁੰਦਾ ਕਿ ਬਹੁਮਤ ਨਾ ਆਏ, ਟੁਕੜੇ ਟੁਕੜਿਆਂ 'ਚ ਵੰਡਿਆ ਆਏ, ਬਹੁਮਤ ਆਏ। ਤੁਸੀਂ ਪੁੱਛੋ ਮਮਤਾ ਬੈਨਰਜੀ, ਉਹ ਕਦੀ ਨਹੀਂ ਚਾਹੁੰਦੀ ਕਿ ਕਿਸੇ ਹੋਰ ਨੂੰ ਬਹੁਮਤ ਆਏ, ਉਹ ਵੀ ਪ੍ਰਧਾਨ ਮੰਤਰੀ ਬਣਨਾ ਚਾਹੁੰਦੀ ਹੈ। ਕਰੁਣਾਨਿਧੀ ਸਾਹਿਬ ਪ੍ਰਧਾਨ ਮੰਤਰੀ, ਕਰੁਣਾਨਿਧੀ ਦਾ ਪਰਿਵਾਰ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ, ਕੇਸੀਆਰ ਦਾ ਪਰਿਵਾਰ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ, ਲਾਲੂ ਪ੍ਰਸਾਦ ਯਾਦਵ ਦਾ ਪਰਿਵਾਰ ਬਣਨਾ ਚਾਹੁੰਦਾ, ਮੁਲਾਇਮ ਸਿੰਘ ਯਾਦਵ ਦਾ ਪਰਿਵਾਰ ਬਣਨਾ ਚਾਹੁੰਦਾ। ਗਾਂਧੀ ਨਹਿਰੂ ਪਰਿਵਾਰ 'ਚ ਵੀ ਦੋ ਪ੍ਰਧਾਨ ਮੰਤਰੀ ਦੇ ਉਮੀਦਵਾਰ ਨੇ, ਸੋਨੀਆ ਗਾਂਧੀ ਜੀ ਦੇ ਬੇਟਾ ਵੀ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ, ਬੇਟੀ ਵੀ ਪ੍ਰਧਾਨ ਮੰਤਰੀ ਬਣਨਾ ਚਾਹੁੰਦੀ ਹੈ। ਇੱਕ ਲੰਬੀ ਸ਼੍ਰਿੰਖਲਾ ਹੈ ਪੂਰੇ ਦੇਸ਼ 'ਚ, ਔਰ 18 ਦੇ 18 ਲੋਕ ਮੁੰਗੇਰੀ ਲਾਲ ਦਾ ਹਸੀਨ ਸੁਪਨਾ ਦੇਖਦੇ ਨੇ ਕਿ ਟੁਕੜਿਆਂ ਟੁਕੜਿਆਂ 'ਚ ਬਹੁਮਤ ਆਏਗਾ ਔਰ ਅਸੀਂ ਨੋਚ ਨੋਚ ਕੇ ਭਾਰਤ ਦੀ ਅਰਥ ਵਿਵਸਥਾ ਨੂੰ, ਭਾਰਤ ਦੇ ਖਣਿਜ ਨੂੰ ਖਾਵਾਂਗੇ ਔਰ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਸੰਪਰਦਾਇਕਤਾ ਲਿਆ ਕੇ ਆਰਕਸ਼ਣ ਦੇਵਾਂਗੇ। ਪਰ ਦੇਸ਼ ਦੀ ਜਨਤਾ ਬਹੁਤ ਸਿਆਣੀ ਹੈ, ਦੇਸ਼ ਦੀ ਜਨਤਾ ਇਹਨਾਂ ਦੇ ਹੱਥ 'ਚ ਲੰਗੜੀ ਸਰਕਾਰ ਨਹੀਂ ਆਉਣ ਦੇਗੀ ਔਰ ਦੇਸ਼ ਦੀ ਜਨਤਾ ਦਾ ਆਸ਼ੀਰਵਾਦ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਹੈ। ਔਰ 4 ਜੂਨ ਨੂੰ ਜਨਤਾ ਦਾ ਆਸ਼ੀਰਵਾਦ ਜਦੋਂ ਨਿਕਲੇਗਾ, ਦੇਸ਼ ਦੇ ਅੰਦਰ 400 ਪਾਰ ਹੋਏਗਾ ਔਰ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਡਾਇਨਾਮਿਕ, ਡਿਸਾਈਸਿਵ, ਨਿਰਣੇ ਲੈਣ ਵਾਲੀ, ਚਮਕ ਦਮਕ ਵਾਲੀ, ਗਰੀਬਾਂ ਦੀ ਜ਼ਿੰਦਗੀ 'ਚ ਪਰਿਵਰਤਨ ਲਿਆਉਣ ਵਾਲੀ ਸਰਕਾਰ ਬਣੇਗੀ। ਔਰ ਇਹ ਜਿਹੜੇ rahul gandhi ਘੁੰਮ ਰਹੇ ਨੇ, ਸ਼ਾਇਦ ਇਹਨਾਂ ਦੀ ਉਮਰ ਤੋਂ ਵੀ 5-10 ਸੀਟਾਂ ਘੱਟ congress ਨੂੰ ਆਉਣ, ਬਾਕੀ ਗਠਬੰਧਨ ਤੇ ਕਿਤੇ ਦਿਸਦਾ ਹੀ ਨਹੀਂ।
ਅਰਵਿੰਦ kejriwal ਜੀ ਦੀ ਗੱਲ ਕਰੀਏ, ਉਹਨਾਂ ਨੇ ਆਪਣੇ ਪੀਏ ਦੀ ਗ੍ਰਿਫਤਾਰੀ ਨੂੰ ਵੀ ਗਲਤ ਦੱਸਿਆ। ਉਹਨਾਂ ਕਿਹਾ ਕਿ ਭਾਜਪਾ ਨੂੰ ਸਿਰਫ ਇੱਕ ਮੌਕਾ ਚਾਹੀਦਾ ਸਾਨੂੰ ਬਦਨਾਮ ਕਰਨ ਦਾ ਤੇ ਗ੍ਰਿਫਤਾਰੀਆਂ ਕਰਨ ਦਾ।
ਮਹਿਲਾ ਉਤਪੀੜਨ ਹੋਇਆ। ਪਹਿਲੇ kejriwal ਸਾਹਿਬ ਦਾ ਘਰ ਤੇ ਅੱਜ ਕੱਲ੍ਹ ਆਉਣ ਲੱਗਦਾ ਕਿ ਟੌਰਚਰ ਸੈਂਟਰ ਬਣ ਗਿਆ, ਅਫਸਰ ਕੁੱਟੇ ਜਾਂਦੇ ਨੇ। ਹੁਣ ਇੱਕ ਮਹਿਲਾ ਸਾਂਸਦ ਕੁੱਟੀ ਗਈ, ਕਦੀ ਪੱਤਰਕਾਰ ਕੁੱਟਿਆ ਜਾਂਦਾ, ਪੱਤਰਕਾਰ ਗ੍ਰਿਫਤਾਰ ਕਰਾਇਆ ਜਾਂਦਾ। ਔਰ ਮੈਂ ਹੈਰਾਨ ਆ ਕਿ ਇੱਕ ਮਹਿਲਾ ਸਾਂਸਦ ਹੋਵੇ ਔਰ ਰਾਜਸਵ ਚ ਹੋਵੇ, ਉਹਨੂੰ ਵਾਲਾਂ ਤੋਂ ਖਿੱਚਿਆ ਜਾਂਦਾ ਔਰ ਇਹ ਪੇਟ 'ਚ ਲੱਤਾਂ ਮਾਰੀਆਂ ਜਾਂਦੀਆਂ, ਉਹਨੂੰ ਪਿੱਟਿਆ ਜਾਂਦਾ, ਡਾਂਗਾਂ ਨਾਲ ਕੁੱਟਿਆ ਜਾਂਦਾ। ਉਹ ਚਿਲਾਉਂਦੀ ਹੈ ਜ਼ੋਰ-ਜ਼ੋਰ ਨਾਲ, ਅਪੀਲ ਕਰਦੀ ਹੈ ਮੈਨੂੰ ਛੱਡ ਦਿਓ, ਲੇਕਿਨ ਦਰਿੰਦਗੀ ਦੇ ਨਾਲ ਅਤਿਆਚਾਰ ਹੁੰਦਾ ਹੈ। ਔਰ ਧ੍ਰਿਤਰਾਸ਼ਟਰ ਬਣ ਕੇ ਅਰਵਿੰਦ kejriwal ਮਹਿਲਾ ਸੁਰੱਖਿਆ ਦਾ, ਮਹਿਲਾ ਸਨਮਾਨ ਦਾ ਚੀਰ ਹਰਨ ਹੁੰਦਿਆਂ ਦੇਖਦੇ। ਔਰ ਅੱਜ ਧ੍ਰਿਤਰਾਸ਼ਟਰ ਬਣ ਕੇ kejriwal ਸਾਹਿਬ ਦੁਰਸ਼ਾਸਨਾਂ ਨੂੰ ਔਰ ਦੁਰਯੋਧਨਾਂ ਨੂੰ ਬਚਾ ਵੀ ਰਹੇ ਨੇ ਔਰ ਉਹਨਾਂ ਦੇ ਹੱਕ 'ਚ ਬੋਲ ਰਹੇ। ਇਹ ਕੜੀ ਮੈਨੂੰ ਦੱਸੋ, ਇੱਕ ਮਹਿਲਾ, ਆਪਣੀ ਪਾਰਟੀ ਦੀ ਮਹਿਲਾ, ਇਹ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਆਪਣੀ ਹੀ ਸਾਂਸਦ ਨੂੰ ਕੁਟਵਾਇਆ ਜਾ ਰਿਹਾ ਹੈ। ਜਿਹੜਾ ਸੱਚ ਬੋਲਣ ਦੀ ਕੋਸ਼ਿਸ਼ ਕਰਦਾ ਉਹਨੂੰ ਕੁੱਟਿਆ ਜਾਂਦਾ ਹੈ। ਔਰ ਆਪਣੀ ਪਾਰਟੀ ਦੇ ਕਿਸੇ ਵੀ ਐਮਪੀ ਤੇ ਐਮਐਲਏ ਤੇ ਵਿਸ਼ਵਾਸ ਨਹੀਂ, ਜੇਲ੍ਹ 'ਚ ਨੇ ਲੇਕਿਨ ਜੇਲ੍ਹ 'ਚੋਂ ਸਰਕਾਰ ਚਲਾਉਣਾ ਚਾਹੁੰਦੇ। ਜੇਕਰ ਗੱਲ ਆਉਂਦੀ ਤੇ ਪਤਨੀ ਨੂੰ ਅੱਗੇ ਕੀਤਾ ਜਾ ਰਿਹਾ। ਇਹ ਨਵੀਂ ਰਾਬੜੀ ਦੇਵੀ ਦਿੱਲੀ ਦੇ ਅੰਦਰ ਅਰਵਿੰਦ kejriwal ਜੀ ਨੇ ਪੁੱਟ ਕੀਤੀ ਹੈ। ਤੁਸੀਂ ਤਾਂ ਵੰਸ਼ਵਾਦ ਦੇ ਖਿਲਾਫ ਬੋਲਦੇ ਸੀ, ਹੁਣ ਆਮ ਆਦਮੀ ਪਾਰਟੀ ਕੋਲ ਵੀ ਇੱਕ ਰਾਬੜੀ ਦੇਵੀ ਹੈ, ਲਾਲੂ ਯਾਦਵ ਤੇ ਦਿਸ ਪਿਆ ਸੀ, ਜਿਸ ਤਰ੍ਹਾਂ ਉਹਨੇ ਚਾਰਾ ਘੁਟਾਲਾ ਕੀਤਾ, ਇਹਨੇ ਸ਼ਰਾਬ ਘੁਟਾਲਾ ਕੀਤਾ, ਜੇਲ੍ਹ 'ਚ ਉਹਨੂੰ ਵੀ ਜਾਣਾ ਪਿਆ, ਇਹਨਾਂ ਨੂੰ ਵੀ ਜਾਣਾ ਪੈਣਾ। ਲੇਕਿਨ ਇਹ ਜਿਹੜੀ ਭਾਰਤ ਦੀ ਲੋਕਤੰਤਰ ਦੇ ਅੰਦਰ ਭ੍ਰਸ਼ਟਾਚਾਰ ਔਰ ਰਾਬੜੀ ਦੇਵੀਵਾਦ ਜਿਹੜਾ ਚਲਾਇਆ ਜਾ ਰਿਹਾ, ਪਰਿਵਾਰਵਾਦ ਜਿਹੜਾ ਚਲਾਇਆ ਜਾ ਰਿਹਾ, ਕਿਸੇ ਤੇ ਵਿਸ਼ਵਾਸ ਨਹੀਂ, ਨਾ ਆਤਿਸ਼ੀ ਤੇ ਨਾ ਨੀਤੀਸ਼, ਕਿਸੇ ਤੇ ਵਿਸ਼ਵਾਸ ਨਹੀਂ, ਆਪਣੀ ਪਤਨੀ ਤੇ ਹੀ ਵਿਸ਼ਵਾਸ ਹੈ। ਹੁਣ ਇਹ ਸਿੰਪਥੀ ਕਾਰਡ ਨਹੀਂ ਚੱਲੇਗਾ, ਅਸਲੀ ਔਰ ਘਿਨੌਣਾ ਚਿਹਰਾ ਆਮ ਆਦਮੀ ਪਾਰਟੀ ਦਾ ਜਨਤਾ ਦੇਖ ਚੁੱਕੀ ਹੈ।
ਪੰਜਾਬ ਦੇ ਵਿੱਚ 13-0 ਦਾ ਨਾਰਾ ਲੈ ਕੇ ਭਗਵੰਤ ਮਾਨ ਜਿਹੜੇ ਨੇ ਅੱਗੇ ਆ ਰਹੇ ਨੇ, ਕਿਵੇਂ ਕਰੋਗੇ?
ਬਿਲਕੁਲ ਠੀਕ ਨਾਰਾ ਹੈ, ਬਿਲਕੁਲ ਠੀਕ ਨਾਰਾ ਹੈ। ਆਮ ਆਦਮੀ ਪਾਰਟੀ ਜ਼ੀਰੋ, ਔਰ ਭਾਰਤੀ ਜਨਤਾ ਪਾਰਟੀ ਹੀਰੋ ਬਣ ਕੇ ਆਏਗੀ।
ਤੁਸੀਂ ਉਹਨਾਂ ਦੀ ਜ਼ੀਰੋ ਕਹਿ ਰਹੇ ਹੋ, ਆਪਣੀ 13 ਕਹਿ ਰਹੇ ਨੇ, ਤੁਸੀਂ ਉਹਨਾਂ ਦੀ ਜ਼ੀਰੋ ਕਹਿ ਰਹੇ ਹੋ, ਲੇਕਿਨ ਕਿਸਾਨ ਅੱਜ ਵੀ ਸੜਕਾਂ ਤੇ ਔਰ ਰੇਲਾਂ ਦੀ ਪਟਰੀਆਂ ਤੇ ਬੈਠੇ ਨੇ, ਤੁਹਾਡੇ ਹੀ ਪਾਰਟੀ ਦੇ ਨੇਤਾਵਾਂ ਨੂੰ ਘਿਰਾਵ ਵੀ ਕੀਤਾ ਜਾ ਰਿਹਾ। ਕਿਸਾਨ ਜਦੋਂ ਨਾ ਖੁਸ਼ ਨੇ, ਇਸ ਸਭ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਕਿ ਭਾਜਪਾ ਖੁਸ਼?
ਐਸਾ ਹੈ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਨੇ, ਪਿਛਲੀ ਸਰਕਾਰ ਨੇ 10 ਸਾਲ ਲਗਾਤਾਰ ਕੰਮ ਕੀਤਾ, ਲਗਾਤਾਰ ਉਹਨਾਂ ਦੇ ਜੀਵਨ 'ਚ ਪਰਿਵਰਤਨ ਲਿਆਉਣ ਵਾਸਤੇ ਕੰਮ ਕੀਤਾ। 1.25 ਲੱਖ ਕਰੋੜ ਰੁਪਇਆ ਕ੍ਰਿਸ਼ੀ ਬਜਟ ਕੀਤਾ, ਲਗਭਗ 11 ਕਰੋੜ ਕਿਸਾਨਾਂ ਦੇ ਅਕਾਊਂਟ 'ਚ ਸਿੱਧਾ ਪੈਸਾ ਆ ਰਿਹਾ ਔਰ ਪਹਿਲੀ ਵਾਰੀ ਹੈ ਕਿ ਕਿਸਾਨੀ ਦੇ ਉੱਤੇ ਕਿਸੇ ਸਰਕਾਰ ਨੇ ਸੋਚਿਆ। ਪਰ ਕੁਝ ਪੋਲੀਟੀਕਲ ਮੋਟੀਵੇਟਿਡ ਲੋਕ ਜਿਹੜੇ ਰਾਜਨੀਤਿਕ ਰੋਟੀਆਂ ਸੇਕ ਰਹੇ ਨੇ, ਆਪੇ ਬਿਠਾਉਂਦੇ ਨੇ, ਆਪੇ ਹੀ ਜਗਾਉਂਦੇ ਨੇ, ਇਹ ਉਹਨਾਂ ਦਾ ਕੀਤਾ ਕਰਾਇਆ।
ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਜੀ, ਸਾਡੇ ਨਾਲ ਖਾਸ ਗੱਲਬਾਤ ਕਰਕੇ ਸਵਾਲਾਂ ਦੇ ਜਵਾਬ ਦੇ ਰਹੇ ਸਨ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ unmute.